ਬਹੁਤ ਸ਼ਾਇਦ ਜਿਸੀ ਅੱਪਾ ਗਰਾਉਂਡ ਤੇ ਉੱਤੇ ਆ ਤੇ ਕਨਾਲਾਕ ਸਾਹਿਬ ਸਾਡੇ ਕੋਲ ਆ ਕੇ ਚਿੰਗੀਆਂ ਹੋਣ ਤੇ ਕਾਫੀ ਬੁਸ਼ੀ ਚਾਰਾ ਹੋਈ ਹੈ ਤੋਂ ਨਵੀਂ ਬਲਾਗਸੇ ਲਿਖਦਾ ਸੀਗਾ ਜਾਂ ਕੰਮ ਹੋਣ ਵਾਲੇ ਸੀਗੇ ਤੋ ਨਵਾਰੇ ਦਸੀਆ ਸਾਹਿਬ ਨੇ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾ ਕੇ ਮੈਂ ਕਿਹਾ ਅਸੀਂ ਸੋਦੇ ਕਾਟੇ ਹੋ ਕੇ ਅਸੀਂ ਇਹ ਪੂਰੀ ਉਸਾ ਟੀਮ ਲੱਗੇ ਆਪਣੀ ਆਪਰੇਸ਼ਨ ਦੀ ਤੇ ਨਾ ਡਿਸੀਜਨ ਵਾ ਇਸ ਟੀਮ ਸਭਾ ਨਾਲ ਸੇ ਖੁਦ ਗਰਾਉਂਡ ਤੇ ਬਮਿਤ ਕਰਾ ਕੇ ਇਤਰੀਵਨ ਕਾਫੀ ਸਾਈਟਸ ਦੇਖੀਏ ਬਾ ਸਟੇਡੀਅਮ ਦੇਖਿਆ ਡਾਊਨ ਸਾਈਡ ਦੇਖੀਏ ਅਸੀਂ ਪਾ ਕੁਝ ਵਾਰਡਾਂ ਚ ਵੀ ਗਏ ਅਸੀਂ ਪਾ ਮੰਡੀ ਚ ਵੀ ਗਏ ਪਿਛਲੇ ਮੰਡੀ ਚ ਗਏ ਤੇ ਜੋ ਲੱਗਿਆ ਕਿ ਸਾਲੋਂ ਕੀ ਕਈ ਜਗ੍ਹਾ ਤੇ ਪਾਣੀ ਦੀ ਬੜੀ ਖਰਾਬੀ ਸੀ ਪਾਣੀ ਘਾਟ ਆ ਰਿਹਾ ਸੀ ਪਾਣੀ ਸਾਫ ਨਹੀਂ ਆ ਰਿਹਾ ਸੀ ਤੇ ਇੱਕ ਅਜੀਬ ਗੱਲ ਜਿਹੜਾ ਵਾਰਡ ਸੀ ਨਿਕਲ ਤੋ ਦੋ ਤਿੰਨ ਵਾਰਡ ਇਕੱਠੇ ਸੀਗੇ ਤੇ ਉੱਥੇ ਵੀ ਕਹਿੰਦੇ ਕਿ ਕਾਫੀ ਸਮੇਤੋ ਕਾਫੀ ਯਾਕਤੋ ਜਿਹੜਾ ਰਾਹ ਸੀ ਉਹ ਰਾਸਾ ਬਣ ਨਹੀਂ ਸੀਗਾ ਤੇ ਅਸੀਂ ਇੱਕ ਖਲੀਅ ਸੀ ਤੇ ਮੈਂ ਬਿਲਕੁਲ ਸਖਤ ਡਾਇਰੈਕਸ਼ਨਸ ਦੇ ਕੇ ਮੈਂ ਕਿ ਜੇ ਅਸੀਂ ਅਜਿਹੇ ਤਰੀਕੇ ਜਿਸਾ ਖਾਲੀ ਅਸੀਂ ਜਰਾ ਰਸਤਾ ਨਹੀਂ ਬਣਾ ਸਕੀਏ ਸਾਡਾ ਕੀ ਫਾਇਦਾ ਹੈਗਾ ਤੇ ਮੈਂ ਵਿਸ਼ਵਾਸਨ ਦਵਾਦਾ ਪੂਰਾ ਮੋਰ ਵਾਸੀਆਂ ਨੂੰ ਕਿ ਅਸੀਂ ਜੋ ਕੁਝ ਵੀ ਆਪਾਂ ਨਿਰਦੇਸ਼ ਦੇ ਬਹੁਤ ਜਲਦ ਚਲੋਗੇ ਤੇ ਅੱਗੇ ਤੋਂ ਵੀ ਇਹੋ ਜੀ ਜਿਹੜੀ ਕਮੀਆਂ ਪੇਸ਼ੀਆਂ ਤੇ ਪਾਰਲੀਮੈਂਟ ਦਿੱਕਤ ਦੇ ਲਈ ਜਾਂ ਸਫਾਈ ਦੀ ਦਿੱਕਤ ਸੀ ਉਹ ਵੀ ਨਹੀਂ ਕੀਤੀ ਹੋਸੀ ਆਪਾਂ ਉਹ ਨਹੀਂ ਆਦਾ ਜੀ ਸਰ ਅਧਿਕਾਰ ਇਸੇ ਕਰਕੇ ਮੈਂ ਗਰਾਉਂਡ ਤੇ ਉਤਰੇ ਤੇ ਮੈਂ ਅੱਜ ਤੱਕ तकरीबन 3 ਜਾਂ 4 ਸੈਟਾ ਵਿਜ਼ਿਟ ਕੀਤੀ ਆ ਆਪਾਂ ਤੇ ਨਾਰਿੰਗ ਸਾਹਿਬ ਨੂੰ ਕਿਹਾ ਜਿੰਨੇ ਵੀ ਤੁਹਾਡੇ ਆਪਣੇ ਕੰਮ ਹੈਗੇ ਆ ਜੇ ਪੈਂਡਿੰਗ ਵਰਕਸ ਹੈਗੇ ਤੁਸੀਂ ਸਾਨੂੰ ਦੱਸੋ ਚਾਹੇ ਗਲੀ ਦਾ ਹੋਵੇ ਪਾਣੀ ਦਾ ਸੀਵਰੇਜ ਦਾ ਹੋਵੇ ਜਾਂ ਹੋਰ ਕੁਝ ਵੀ ਅਸੀਂ ਚਾਹਤੇ ਆਂ ਬੋਰ ਜ਼ਿਲ੍ਹੇ ਲਈ ਬੋਰ ਕਾਰਪੋਰੇਸ਼ਨ ਲਈ ਸਿਟੀ ਲਈ ਆਪਾਂ ਜ਼ਰੂਰ ਆਪਾਂ ਸਰ ਇੱਕ ਸਾਈਟ ਸਰ ਨਹਿਰੂ ਸਿਟੀ ਹਾਂ ਜੀ ਬਿਲਕੁਲ ਨਹਿਰੂ ਸਟੇਡੀਅਮ ਜਿਹੜਾ ਉਹ ਬਿਲਕੁਲ ਬੇਕਾਰ ਪਿਆ ਜੀ ਸਰ ਮੈਂ ਕਹੂੰਗਾ ਕਿ ਉਹ ਪਿਛਲੇ ਸਭੀ ਦੀ ਸਰਕਾਰ ਨੇ ਜੋ ਪੈਸਾ ਖਰਾਬ ਹੋਇਆ ਲੋਕਾਂ ਦਾ ਪੈਸਾ ਉਹਨਾਂ ਦਾ ਤਾਂ ਪੈਸਾ ਸੀਗਾ ਨਹੀਂ ਲੋਕਾਂ ਦਾ ਪੈਸਾ ਖਰਾਬ ਹੋਇਆ ਤੇ ਮੈਂ ਨਾਲ ਸਾਨੂੰ ਫਿਰ ਤੁਸੀਂ ਦੱਸੋ ਅਸੀਂ ਉੱਥੇ ਕੀ ਪ੍ਰਪੋਜ਼ਲ ਚਾਹੁੰਦੇ ਹਾਂ ਕਿਉਂਕਿ ਉਹ ਮੇਰੇ ਖਿਆਲ ਕੀ ਪ੍ਰਾਈਮ ਜਗ੍ਹਾ ਹੈਗੀ ਹੈ ਸ਼ਹਿਰ ਦੇ ਬੁਰ ਕੱਪੇ ਹੈਗੀ ਹੈ ਜੋ ਕਿਸੇ ਤਰ੍ਹਾਂ ਦੇ ਵੀ ਇਹਨਾਂ ਦੀ ਡਿਮਾਂਡ ਨੂੰ ਪੂਰਾ ਹੋ ਲੱਗੇ ਸਿਰ ਆਪਣੇ ਵੱਲੋਂ ਆਪਣੀ ਕਰਾ ਸਰ ਜੇ ਮਨਿਸਟਰ ਗਰਾਊਂਡ ਤੇ ਹੈਗੇ ਆ ਤੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਅਸੀਂ ਗਰਾਊਂਡ ਤੇ ਉਤਰੀਏ ਆਪਾਂ ਤੇ ਸਾਡੇ ਵੱਲੋਂ ਇਹੀ ਡਾਇਰੈਕਸ਼ਨਸ ਹੈਗੇ ਆ ਕੀ ਕਮਰਿਆਂ ਚੋਂ ਦਫ਼ਤਰਾਂ ਚੋਂ ਟੇਬਲਾਂ ਤੋਂ ਬਿਓੜ ਜਾ ਕੇ ਡੈਸਕ ਤੋਂ ਬਿਓੜ ਜਾ ਕੇ ਤੁਸੀਂ ਗ੍ਰਾਉਂਡ ਤੇ ਉਤਰੋ ਕਿਉਂਕਿ ਜਦੋਂ ਅਸੀਂ ਗ੍ਰਾਉਂਡ ਤੇ ਨਹੀਂ ਉਤਰੇ ਜਿੱਦਾਂ ਹੋਣ ਅਸੀਂ ਖੁਦ ਮਹੱਲੇ ਚ ਗਏ ਕਰੇ ਗਏ ਅੰਬਾਰੇ ਦੱਸੇ ਕਿ ਪਾਣੀ ਸਾਡਾ ਸਾਫ਼ ਨਹੀਂ ਆ ਰਿਹਾ ਖੁਦ ਅਸੀਂ ਪਾਣੀ ਭਰ ਕੇ ਦੇਖਿਆ ਤੇ ਪਾਣੀ ਚੈੱਕ ਵੀ ਕਰਾਇਆ ਤੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਵੀ ਦਿਖਾਇਆ ਸੀ ਆਪਾਂ ਤੇ ਉਹਨਾਂ ਨੂੰ ਵੀ ਅਸੀਂ ਸ਼ੌਕੋਸ ਨੌਂਸ ਕਰਦਾ ਮੈਂ ਕਿਹਾ ਇਹੋ ਜਿਹੀਆਂ ਗੱਲਾਂ ਇਹੋ ਜੇ ਕਾਫੀ ਦੇ ਸਾਨੂੰ ਬਰਦਾਸ਼ਤ ਨਹੀਂ ਹੈਗੇ ਤੇ ਅਸੀਂ ਉਹਨਾਂ ਸ਼ੌਕ ਨੂੰ ਸ਼ੌਕ ਤੇ ਜਵਾਬ ਦੇ ਦੇਉ ਤੇ ਨਹੀਂ ਤਾਂ ਜੇ ਕੋਈ ਜਿੱਦ ਤੱਕ ਅਸੀਂ ਉਹ ਕਾਰਵਾਈ ਕਰਾਂਗੇ ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਤੁਹਾਡੇ ਮਾਧਮ ਥਰੂ ਕਿ ਸਰਕਾਰ ਗਰਾਉਂਡ ਤੇ ਅਫਸਰ ਸਹਿਬਾਨ ਵੀ ਗਰਾਉਂਡ ਤੇ ਉਤਰ ਜਿਨੇ ਕਰ ਅਸੀਂ ਗਰਾਉਂਡ ਤੇ ਨਹੀਂ ਉਤਰਾਂਗੇ ਤੇ ਸਾਨੂੰ ਜੋ ਕੀ ਸੱਚ ਹੈ ਕੀ ਝੂਠ ਹੈ ਕੀ ਸਹੀ ਹੈ ਕੀ ਗੱਲ ਹੈ ਦਾ ਸਾਨੂੰ ਪਤਾ ਨਹੀਂ ਚੱਲਣਾ ਕਿਉਂਕਿ ਜੇ ਅਸੀਂ ਲੋਕਾਂ ਨੇ ਸਾਨੂੰ ਚੁਣਿਆ ਜੇ ਅਸੀਂ ਲੋਕ ਸੇਵਾ ਲਈ ਅਸੀਂ ਆਇਆ ਤੇ ਅਸੀਂ ਪੂਰੀ ਤਨਦੇਹੀ ਨਾਲ ਅਸੀਂ ਬਰਾਉਂਡ ਤੇ ਜਾ ਕੇ ਅਸੀਂ ਬਲ ਲੋਕ ਸੇਵਾ